ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Singh dairy farm tarn taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਖੱਬੇ ਰਾਜਪੂਤ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਮਨਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨੀ ਹੈ। ਘਰੇਲੂ ਦੋਸਤੋ ਮੱਝ ਹੈ ਵੀਰ ਦਾ, ਕੋਈ ਘਰੇਲੂ ਮੱਝ ਆ ਵੀਰ ਦੇ ਕੋਲ, ਕੋਈ ਵਪਾਰ ਦਾ ਕੰਮ ਨਹੀਂ ਜੇ। ਬਾਕੀ ਦੋਸਤੋ ਜਿਹੜੀ ਮੱਝ ਆ ਤੀਜਾ ਸੂਆ ਸੂਣੀ ਆ ਤੇ ਦਿਨ ਦੋਸਤੋ ਇਹਦੇ ਮੱਝ ਦੇ ਸੋਲਾਂ ਤਰੀਕ ਨੂੰ ਅਜੇ ਦਿਨ ਪੂਰੇ ਹੁੰਦੇ ਆ, ਬਾਕੀ ਜਿਹੜੇ ਪਏ ਦਿਨ। ਕੱਦ ਕਾਠ ਮਹਿੰ ਦਾ ਦੋਸਤੋ ਚੰਗਾ ਵਾ, ਬਰੀਡ ਸੋਹਣੀ ਆ, ਪੂਰੀ ਰਾਜੀ ਜੰਮੀ ਪਲੀ ਆ। ਡਿਟੇਲ ਆਪਾਂ ਦੋਸਤੋ ਇਸ ਮੱਝ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚਲਦੀ ਚਲਦੀ ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਸ ਮੱਝ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਹਾਂ, ਵਧੀਆ ਵਧੀਆ, ਤੁਸੀਂ ਸੁਣਾਓ?
ਆਪਣਾ ਵੀਰ ਐਡਰੈਸ ਇੱਕ ਵਾਰੀ ਬੋਲ ਦਈਏ।
ਐਡਰੈਸ ਸਾਡਾ ਪਿੰਡ ਖੱਬੇ ਰਾਜਪੂਤ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ ਤੋਂ।
ਹਾਂਜੀ, ਠੀਕ ਹੈ। ਫੋਨ ਨੰਬਰ ਵੀ?
ਫੋਨ ਨੰਬਰ ਅਠਾਨਵੇਂ ਇੱਕ ਪੰਜਾਹ ਜ਼ੀਰੋ ਛੇ ਨੌ ਅਠਾਸੀ।
ਠੀਕ ਹੈ ਜੀ। ਨਾਮ ਕੀ ਵੀਰ?
ਨਾਮ ਮਨਦੀਪ ਸਿੰਘ।
ਠੀਕ ਹੈ ਜੀ। ਮੈਂ ਪਹਿਲੋਂ ਦੱਸਦਾ ਵੀ ਜਿਵੇਂ ਮੱਝ ਆਪਣੀ ਇਹ ਘਰੇਲੂ ਆ, ਕੋਈ ਵਪਾਰ ਦਾ ਕੰਮ ਨਹੀਂ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਟਾਈਮ ਇਹਦੇ ਸੂਣ ਦੇ ਵਿੱਚ ਪਿਆ?
ਟਾਈਮ ਹੈਗੇ ਅਜੇ ਦਸ ਦਿਨ ਤੱਕ।
ਦਸ ਦਿਨ ਪਏ, ਯਾਨੀ ਕਿ ਸੋਲਾਂ ਤਰੀਕ ਨੂੰ ਦਿਨ ਇਹਦੇ ਪੂਰੇ ਹੁੰਦੇ ਆ ਜਿਹੜੇ ਵੀਰ ਨੇ ਦੱਸਿਆ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ
ਤੇ ਰਾਜੀ ਆ ਮੱਝ, ਦਿਨ ਵੱਧ ਵੀ ਖੜ ਸਕਦੀ ਹੈ ਨਾ।
ਹਾਂਜੀ ਹਾਂਜੀ।
ਤੇ ਇਹ ਵੀਰ ਆਪਣੇ ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਚੁਆਇਆ?
ਪਹਿਲੇ ਸੂਏ ਹੈਗਾ ਬਾਰਾਂ, ਦਸ ਬਾਰਾਂ ਕਿਲੋ ਦੁੱਧ।
ਅੱਛਾ ਜੀ, ਬਾਰਾਂ ਕੁ ਲੀਟਰ ਦੇ ਲਗਭਗ ਦੁੱਧ ਚੁਆਇਆ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੋਰੀਏ ਵੀਰ, ਖੋਲ ਕੇ ਦਿਖਾਈਏ ਇਹਨੂੰ।
ਉਹ ਨਹੀਂ ਬਣੇ।
ਦੋਸਤੋ ਦਿਨ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ ਵੀ ਸੋਲਾਂ ਤਰੀਕ ਦੇ ਲਾਗੇ ਬੰਨੇ ਜਿਹੜੇ ਦਿਨ ਦੇ ਪੂਰੇ ਐ ਨੂੰ ਵੀਰ ਕਰਦੇ। ਕੱਦ ਕਾਠ ਦੋਸਤੋ ਮਹਿੰ ਦਾ ਚੰਗਾ ਵਾ। ਪਿੱਠ ਪੁੜੇ ਦੀ ਦੋਸਤੋ ਚੌੜਾਈ ਚੈੱਕ ਕਰ ਲਓ। ਅਡਰ ਦੋਸਤੋ ਸੋਹਣਾ ਤਿਆਰ ਕਰੀ ਦੀ ਕਰਮਾਂ ਵਾਲੀ, ਥਣਾਂ ਥਾਣੇ ਦੋਸਤੋ ਕੁਆਲਿਟੀ ਬਹੁਤ ਵਧੀਆ। ਐ ਨੂੰ ਵੀਰ ਮੋੜ ਦਿੰਦੇ। ਰਾਜੀ ਆ ਦੋਸਤੋ ਪੂਰੀ, ਐ ਜੰਮੀ ਪਲੀ ਆ, ਚੰਗੀ ਸੇਵਾ ਕੀਤੀ ਹੈ ਵੀਰ ਨੇ। ਥਣਾਂ ਥੁਣਾ ਦੀ ਕੁਆਲਿਟੀ ਦੋਸਤੋ ਤੁਹਾਨੂੰ ਮੈਂ ਸਾਈਡ ਤੋਂ ਦਿਖਾ ਦੇਣਾ ਵੀ ਆਹ ਚੈੱਕ ਕਰ ਲਓ। ਬੰਦ ਵੀਰ, ਬੰਦ
ਬੰਦ।
ਇੱਧਰ ਹੀ ਬੰਦ।
ਦੋਸਤੋ, ਅਜੇ ਵਲ ਢਿੱਲਾਂ ਜਿਹੜੀਆਂ ਪਈਆਂ ਹਵਾਨੇ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਜੀ। ਸੂੰਦੇ ਸਮੇਂ ਤੱਕ ਦੋਸਤੋ ਜਿਹੜੀਆਂ ਇਹਨੇ ਵਲ ਢਿੱਲਾਂ ਪੂਰੀਆਂ ਚੱਕ ਦੇਣੀਆਂ। ਥਣਾ ਥੁਣਾ ਦੀ ਕੁਆਲਿਟੀ ਦੋਸਤੋ ਬਹਿਣੀ ਵਾਲੇ ਪਾਸੇ ਤੁਹਾਨੂੰ ਚੈੱਕ ਕਰਵਾ ਦਿੰਦਾ। ਫੇਸ ਕੁਆਲਿਟੀ ਵੀ ਕਰ ਲਓ ਚੈੱਕ। ਤੀਜਾ ਸੂਆ ਸੂਣੀ ਬਾਈ?
ਹਾਂਜੀ ਹਾਂਜੀ।
ਤੀਜਾ ਸੂਆ ਦੋਸਤੋ ਸੂਣ ਜਾ ਰਹੀ ਹੈ ਕਰਮਾਂ ਵਾਲੀ। ਅੱਛਾ ਵੀਰ, ਮੁੱਲ ਇਹਦਾ ਕੀ ਕਰਦੇ ਆ?
ਮੁੱਲ ਇਹਦਾ ਇੱਕ ਲੱਖ ਪੰਜ ਹਜ਼ਾਰ।
ਕਿੰਨਾ ਕੁ ਮਾਨਤਾਨ ਹੋ ਸਕਦਾ?
ਮਾਨਤਾਨ ਕਰ ਦਾਂਗੇ, ਲੱਖ ਪੂਰਾ ਕਰ ਦਾਂਗੇ, ਪੰਜ ਛੋਟ ਕਰ ਦਾਂਗੇ।
ਲੱਖ ਇੱਕ ਪੰਜ ਰੋਜ਼ ਛੋਟ, ਪਚਾਨਵੇਂ ਹਜ਼ਾਰ ਹੀ ਨੇ।
ਹਾਂਜੀ।
ਇੱਕ ਲੱਖ ਪੰਜ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਆ ਤੇ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਹੋ ਜਾਊਗਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਬਾਕੀ ਦੋਸਤੋ ਮੱਝ ਬਰੀਕ ਚਮੜੀ, ਸਿੰਗਲ ਹੱਡੀ ਦੋਸਤੋ ਆ ਚੈੱਕ ਕਰ ਲਓ। ਨਾਰਮਲ ਸੇਵਾ ਤੇ ਦੋਸਤੋ ਦੁੱਧ ਨੇ ਵੀਰ ਕਹਿੰਦਾ ਵੀ ਬਾਰਾਂ ਤੇਰਾਂ ਕਿਲੋ ਜਿਹੜਾ ਚਵਾਇਆ ਵਾ ਪਹਿਲੇ ਸੂਇਆਂ ਦੇ ਵਿੱਚ। ਬਾਕੀ ਦੋਸਤੋ ਸਭ ਤੋਂ ਵੱਡੀ ਗੱਲ ਹੈ ਦੁੱਧ ਤੁਹਾਡੀ ਸੇਵਾ ਤੇ, ਜਿੱਦਾਂ ਦੀ ਸੇਵਾ ਕਰੋਗੇ ਦੁੱਧ ਕਰਮ ਵਾਲੀਆਂ ਉਦਾਂ ਦੇ ਚਵਾ ਦਿੰਦੀਆਂ। ਨੰਬਰ ਜਿਹੜਾ ਵੀਰ ਦਾ ਦੋਸਤੋ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ ਤੇ ਐਡਰੈਸ ਇੱਕ ਵਾਰੀ ਵੀਰ ਦਾ ਫੇਰ ਕਨਫਰਮ ਕਰ ਲਓ। ਪਿੰਡ ਹੈ ਦੋਸਤੋ ਖੱਬੇ ਰਾਜਪੂਤ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਆਪਣਾ ਫੇਰ ਬੋਲ ਦਿਓ।
ਅਠਾਨਵੇਂ ਇੱਕ ਪੰਜਾਹ ਜ਼ੀਰੋ ਛੇ ਨੌ ਅਠਾਸੀ।
ਠੀਕ ਹੈ ਜੀ। ਨੰਬਰ ਦੋਸਤੋ ਮੈਂ ਸਕਰੀਨ ਤੇ ਵੀ ਚਲਾ ਦੂੰਗਾ। ਜਿਹੜੇ ਵੀਰ ਨੂੰ ਦੋਸਤੋ ਇਹ ਮੱਝ ਪਸੰਦ ਆਊਗੀ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਦੋਸਤੋ ਮੱਝ ਇਹ ਖਰੀਦ ਸਕਦੇ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।